ਟਿਕ ਜਾ, ਟਿਕ ਜਾ। ਪੈਣਗੇ ਤੇਰੇ। ਰੋਟੀ ਖਾ ਕੇ ਚੱਲ। ਨੈਟਵਰਕ ਚੱਲਦਾ ਨਹੀਂ? ਚੱਲਦਾ ਵੀਰੇ ਨੈਟਵਰਕ। ਹੋਰ ਸੁਣਾਓ, ਠੀਕ ਠਾਕ ਵੀਰੇ? Thank you, thank you ਵੀਰੇ, thank you. ਖੜ ਜਾ ਕੈਫੀ, ਮੈਂ ਦਿੰਨੀ ਤੈਨੂੰ ਪਤਾ। ਚੱਲ ਪਿਆ ਵੀਰੇ, ਚੱਲਦਾ ਨੈਟ ਤਾਂ ਚੱਲਦਾ। ਉਹ ਨਾ ਵਿੱਚ ਫੋਨ ਆ ਗਏ ਸੀ, ਤਾਂ ਕਰਕੇ ਨਾ ਬੰਦ ਹੋ ਗਿਆ ਹੋਵੇ। ਫੋਨ ਆ ਗਏ ਸੀ। ਹੋਰ ਮੰਮੀ ਠੀਕ ਆ ਵੀਰੇ? ਘਰ ਪਰਿਵਾਰ ਸਾਰਾ ਠੀਕ ਠਾਕ? ਵਧਾਈਆਂ ਵੀਰੇ, ਤੁਹਾਡਾ ਚੈਨਲ ਮੋਨ ਹੋ ਗਏ, ਬਹੁਤ ਖੁਸ਼ੀ ਦੀ ਗੱਲ। ਮਿਹਨਤ ਅੱਛਾ, ਪਹਿਲਾਂ ਘੁੰਮ ਰਿਹਾ ਸੀ। ਮਿਹਨਤ ਪੱਲੇ ਪੈ ਗਈ ਵਾਹਿਗੁਰੂ ਦੀ ਕਿਰਪਾ ਨਾਲ। ਹੋਰ ਰੋਟੀ ਪਾਣੀ ਖਾ ਲਿਆ ਵੀਰੇ? ਰੋਟੀ ਪਾਣੀ ਖਾ ਲਿਆ?
ਵਾਹਿਗੁਰੂ ਸਾਰਿਆਂ ਤੇ ਕਿਰਪਾ ਕਰਨ। ਚੱਲ ਆ ਜਾ ਅੰਦਰ। ਚੱਲ। ਕਿੱਧਰ ਭੱਗ ਗਈ ਹੁਣ? ਵਾਹਿਗੁਰੂ ਮਿਹਰ ਕਰਨ ਸਾਰਿਆਂ ਦੇ। ਮਿਹਨਤ ਕਰਦੇ ਆ ਸਾਰੇ ਭੈਣ ਭਰਾ। ਅੱਛਾ, ਅੱਧਾ।